Rajvir Jawanda ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਪੰਜਾਬੀ ਸਿੰਗਰ ਰੇਸ਼ਮ ਸਿੰਘ ਅਨਮੋਲ ਨੇ ਦੱਸਿਆ ਸੀ ਕਿ rajvir jawanda ਦੇ 52 ਸ਼ੋਅ ਬੁੱਕ ਹੋਏ ਪਏ ਹਨ ਤੇ ਇਹ ਸ਼ੋਅ ਹੁਣ ਐਮੀ ਵਿਰਕ, Jass Bajwa, Kulwinder ਬਿੱਲਾ, ਰਣਜੀਤ ਬਾਵਾ ਤੇ ਮੈਂ ਖੁਦ ਲਗਾਵਾਂਗਾ। ਅਸੀਂ ਇਹ ਸ਼ੋਅ ਕੈਂਸਲ ਨਹੀਂ ਹੋਣ ਦੇਵਾਂਗੇ। ਤੇ ਦੋਸਤੋ, ਅੱਜ Jass Bajwa ਦੇ ਇੱਕ ਸ਼ੋਅ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਬਾਰੇ ਕਿਹਾ ਜਾ ਰਿਹਾ ਹੈ ਕਿ ਇਹ rajvir jawanda ਦੇ ਉਹਨਾਂ 52 ਸ਼ੋਆਂ ਵਿੱਚੋਂ ਪਹਿਲਾ ਸ਼ੋਅ ਹੈ ਤੇ Jass Bajwa ਨੇ ਡਰੈਸ ਵੀ ਪੂਰੀ rajvir jawanda ਦੀ ਤਰ੍ਹਾਂ ਹੀ ਪਾਈ ਹੋਈ ਹੈ। ਬਾਕੀ Jass Bajwa ਜਾਂ ਹੋਰ ਕਿਸੇ ਵੱਲੋਂ ਇਸ ਬਾਰੇ ਕੋਈ ਖੁਲਾਸਾ ਤਾਂ ਨਹੀਂ ਕੀਤਾ ਗਿਆ, ਪਰ ਰਾਜਵੀਰ ਦੀ ਤਰ੍ਹਾਂ ਡਰੈਸਅਪ ਦੇਖ ਸਾਰੇ ਇਹੀ ਕਹਿ ਰਹੇ ਹਨ ਕਿ ਇਹ ਰਾਜਵੀਰ ਦਾ ਪਹਿਲਾ ਸ਼ੋਅ ਹੈ। ਬਾਕੀ ਤੁਸੀਂ ਵੀ ਸੁਣੋ Jass Bajwa ਨੇ rajvir jawanda ਬਾਰੇ ਸਟੇਜ ਤੋਂ ਕੀ ਕਿਹਾ।
ਬਾਈ ਨੇ ਸਾਡੇ ਦਿਲਾਂ 'ਚ ਤਾਂ ਰਹਿਣਾ ਹੀ ਰਹਿਣਾ, ਪਰ ਅਸੀਂ ਇਹਨਾਂ ਸਟੇਜਾਂ ਤੋਂ ਵੀ ਰਾਜਵੀਰ ਨੂੰ ਜਾਣ ਨਹੀਂ ਦੇਵਾਂਗੇ। ਇੱਕ ਤਾੜੀ ਰਾਜਵੀਰ ਦੇ ਨਾਂ ਦੇ ਨਾਲ ਕਿਉਂਕਿ ਆਰਟਿਸਟ ਹੈ ਜਿਹੜਾ ਹਮੇਸ਼ਾ ਤੁਹਾਡੇ ਦਿਲਾਂ 'ਚ ਰਹਿੰਦਾ, ਤੁਹਾਡੇ ਕਰਕੇ ਬਣਦਾ ਔਰ ਉਹਦੇ ਗੀਤ ਨੇ ਜਿਹੜੇ ਉਹ ਅਮਰ ਹੋ ਜਾਂਦੇ ਆ। ਤਾਂ ਕੀ ਕਹਿੰਦਾ ਰਾਜਵੀਰ ਦੇ ਲਈ? ਸੂਟ ਜੱਟ ਮੈਂ ਸਿਲਾਈ ਕਰੀ, ਰੀਝ ਪੂਰੀ ਹੋ ਗਈ ਚੰਨਾ ਬੜੇ। ਫੋਨ ਮਾਰ ਮਾਰ ਫਿਰਾਂ ਵੀ ਮੈਂ ਚੁੰਮਦੀ ਪਈ ਤੂੰ ਜਦੋਂ ਹਾਂ ਲਿਖ ਕੇ ਵੀ ਮੈਂ ਸੋਹਣਿਆ ਬਣਾਉਣੀ ਦਿੱਤੀ ਕੰਗਣੀ ਵੇ ਤੇਰਾ ਮੇਰਾ ਨਾਂ ਲਿਖ।